ਆ ਸਿਰਾ ਹੋ ਗਿਆ। ਆ ਨੰਗਲ ਅੰਬੀਆਂ ਜਾ ਆ ਮੈਚ ਨੇ ਲੋਕਾਂ ਦਾ ਹੋ ਚਿੱਤ ਖੁਸ਼ ਕਰਤਾ।
ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ।
ਹੋ ਕੋਕੇ ਜੜ ਜੜ ਕੇ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ। ਕੋਕੇ ਜੜ ਜੜ ਕੇ ਅੱਜ ਕੋਕੇ ਜੜੇ ਜਾ ਰਿਹਾ। ਨੰਗਲ ਅੰਬੀਆਂ ਦਾ ਸੁਪਰ ਕਬੱਡੀ ਕੱਪ ਖੇਡਿਆ ਜਾ ਰਿਹਾ। ਉਹ ਸੰਦੀਪ ਦੀ ਸੋਚ ਖੇਡਦੀ ਆ। ਉਹ ਸਾਹਮਣੇ ਖੇਡ ਮੈਦਾਨ 'ਚ ਮੇਰੇ ਮਿੱਤਰੋ ਲੱਗਦਾ ਹੈ ਜਫਾ। ਔਰ ਨੰਬਰ ਕਹਿੰਦੇ ਮਾਝੇ ਵਾਲਿਆਂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। 25 ਤੇ 27 ਦਾ ਅੰਕੜਾ ਹੋ ਗਿਆ। ਇੱਕ ਗੱਡੀ ਜਿਹੜੀ ਰਸਤੇ ਵਿੱਚ ਖੜੀ ਆ, PB 08 CM 1340 number ਗੱਡੀ ਹੈ, ਇਹ ਸਾਈਡ ਤੇ ਕੀਤੀ ਜਾਵੇ, ਬੜੀ ਮਿਹਰਬਾਨੀ। ਹੋ ਸਾਹਮਣੇ ਮੰਨਾ ਲਾਲਪੁਰੀਆ ਮੇਰੇ ਵੀਰੋ ਇਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਾ ਹੈ। ਚਾਰ ਜਾਫੀ ਤਿਆਰ। ਹੋ ਲੋਟਾਂ ਵਾਲੇ ਦੇਖਾਂਗੇ ਸੋਹਣ ਕੂਦਰ ਦੀ ਟੀਮ ਦੇ ਕਰਾਉਣਗੇ ਬੱਲੇ ਬੱਲੇ। ਪੱਟ ਲਈ ਖੁੱਚ ਕਿ ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਢਾਕ ਮਿੱਤਰੋ। ਹੋ ਤਾਂ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ
ਖਾ ਕੇ ਖੁਰਾਕ ਮਿੱਤਰੋ। ਉਹਦੇ ਜੱਫਾ ਵਧੀਆ ਲੱਗਿਆ ਤਾਂ ਤਾੜੀ, ਵਾਹ, ਤਾੜੀ ਆਪ ਮੁਹਾਰੇ ਵੱਜ ਜੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਲਓ ਅਗਲੀ ਕਬੱਡੀ ਫੇਰ ਕੌਣ ਕਰਦਾ ਗੱਲ ਕਮਜ਼ੋਰਾਂ ਦੀ, ਸਦਾ ਹੁੰਦੀ ਗੱਲ ਦਲੇਰਾਂ ਦੀ। ਉਹ ਲੱਖੇ ਸਿੱਧਵਾਂ, ਉਹ ਲੋਕ ਬੁੱਲਾਂ ਤੇ।
ਹਾਂ, ਚਰਚਾ ਹੁੰਦੀ ਬੱਬਰ ਸ਼ੇਰਾਂ ਦੀ, ਲੱਖੇ ਸਿੱਧਵਾਂ ਲੋਕ ਬੁੱਲਾਂ ਤੇ। ਉਹ ਚਰਚਾ ਹੁੰਦੀ ਬੱਬਰ ਸ਼ੇਰਾਂ ਦੀ। ਬੱਬਰ ਸ਼ੇਰ ਖੇਡਦੇ ਆ। ਲੋਪੋਂ ਵਾਲਿਆ ਲੋਈਆਂ ਘੁੰਮ ਗਈਆਂ, ਤਾੜੀਆਂ ਵੱਜ ਗਈਆਂ, ਕੱਪ ਬਣ ਗਿਆ ਮੇਰੇ ਵੀਰੋ।
ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਦਾ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਹਾਂ, ਸਿਰਾ ਹੋ ਗਿਆ। ਹਾਂ ਨੰਗਲ ਅੰਬੀਆਂ ਜਾ ਆ ਮੈਚ ਨੇ ਲੋਕਾਂ ਦਾ ਹੋ ਚਿੱਤ ਖੁਸ਼ ਕਰਤਾ। ਆ ਸਿਰਾ, ਆ ਸਿਰਾ, ਗੱਜਣ ਭੱਜ ਗਿਆ ਤੇ 27 ਤੇ 28 ਦਾ ਅੰਕੜਾ ਕਮਾਲ ਸ਼ੇਰ ਕਹਾਣੀ।
ਕਿ ਮੇਲੇ ਤੇ ਦੌੜਾ ਸੀ ਨੰਬਰ 1 ਲਿਆਈ ਘੋੜੀ, ਗਲੈਡੀਏਟਰ ਨੇ ਹਿੰਦ ਸ਼ਹਿਨਸ਼ਾਹਾਂ ਦੀ ਤੋੜੀ, ਗਲੈਡੀਏਟਰ ਨੇ ਹਿੰਦ ਸ਼ਹਿਨਸ਼ਾਹਾਂ ਦੀ ਤੋੜੀ। ਇਹ ਗਲੈਡੀਏਟਰ ਦਾ ਮੇਲਾ ਚੱਲਦਾ। ਦਰਸ਼ਕ ਵੀਰੋ, ਮੈਚ ਵਧੀਆ ਲੱਗ ਰਿਹਾ।
ਆਓ ਸਿਰਾ ਲੋਪੋ ਵਾਲਿਆ, ਸਿਰਾ ਲੱਗ ਗਿਆ। ਆਓ ਸਕੋਰ ਬੋਰਡ ਵੀ ਐਨ ਨੱਕ ਟੂ ਨੱਕ ਫਾਈਟ 28 28 ਹੋਈ ਪਈ ਆ। ਆਓ ਸਾਹਮਣੇ ਮਨਜੋਤ ਦੀ ਪਈ ਹੋਈ ਕਬੱਡੀ ਦਾ ਦੇਖੋ ਫੇਰ। ਉਹ ਬੱਲੇ ਬੱਲੇ, ਉਹ ਪਾਏ ਲੋਟਾਂ ਵਾਲਿਓ, ਪਾਏ ਲੋਟਾਂ ਵਾਲਿਓ। ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ ਸਿਰਾ, ਆਓ
ਸਿਰਾ ਹੋ ਗਿਆ।
ਉਹ ਜੇ
ਓਏ ਆਇਆ ਦਾ ਮੁੱਲ ਮੁੜ ਗਿਆ ਕਿ ਨਹੀਂ? ਇੱਕ ਵਾਰੀ ਨੰਗਲ ਅੰਬੀਆਂ ਐਨ ਕਹਿੰਦੇ ਸਾਰਾ ਇਲਾਕਾ ਗੂੰਜਦਾ ਮੇਰੇ ਵੀਰੋ, ਸਿਰੇ ਦੀ ਕਬੱਡੀ ਹੈ। ਕਹਿੰਦੇ ਬਿੰਦੂ ਫਰਾਲੇ ਵਾਲਾ ਨਿਊਜ਼ੀਲੈਂਡ ਤੋਂ ਆਇਆ ਹੈ। ਬਿੰਦੂ ਜੀ ਆਹ ਕੀ ਕਰ ਰਹੇ ਹੋ? ਬਿੰਦੂ ਟਵਾਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੋਹਣ ਰੁੜਕੀ ਵਾਲਾ, ਜੇ ਅੱਜ ਸੋਹਣ ਜਿੱਤ ਗਿਆ ਤਾਂ ਮੈਨੂੰ ਲੱਗਦਾ ਵੀ ਗੱਲ ਵੱਖਰੀ ਹੋ ਜਾਣੀ ਸੋਹਣ ਰੁੜਕੀ ਵਾਲਿਆ। ਪਰ ਅੱਜ ਮਾਝੇ ਵਾਲੇ ਵੀ ਪੂਰੀ ਤਿਆਰੀ 'ਚ ਆਏ ਹੋਏ ਐ, ਅੱਜ ਮਾਝੇ ਵਾਲੇ ਵੀ ਤਿਆਰੀ 'ਚ ਆਏ ਹੋਏ ਐ। ਹਲੇ ਤੀਰ ਕਮਾਨ ਵਿੱਚ ਹੈ, ਹਲੇ ਯਾਰ ਮੈਦਾਨ ਵਿੱਚ ਹੈ, ਕੁਝ ਵੀ ਹੋ ਸਕਦਾ। ਸਵਰਨਿਆ ਕਰੀ ਗੱਲ।
ਆਓ ਹਾਲੇ ਤੇ ਤੀਰ ਕਮਾਨ ਚ ਕੁਝ ਵੀ ਹੋ ਸਕਦਾ ਕਿ ਹਾਲੇ ਤਾਂ ਯਾਰ ਮੈਦਾਨ ਚ ਹੈ, ਕੁਝ ਵੀ ਹੋ ਸਕਦਾ। ਸੰਦੀਪ ਸੰਧੂ ਨੰਗਲ ਅੰਬੀਆਂ ਕਬੱਡੀ ਦੇ ਗਲੇਡੀਏਟਰ ਦਾ ਮੇਲਾ ਚੱਲਦਾ ਹਰ ਸਾਲ। ਧੱਕ ਮੇਰੇ ਵੀਰੋ ਉਦਾਂ ਹੀ ਪਊ ਕਿ ਹਨੇਰੀਆਂ ਆਉਂਦੀਆਂ ਨੇ, ਆ ਕੇ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀ ਹੈ, ਇਨਸਾਨ ਚਲੇ ਜਾਂਦੇ ਨੇ। ਉਹ ਜਿਸਮਾਨੀ ਤੌਰ ਤੇ ਸੰਧੂ ਚੱਲ ਗਿਆ, ਪਰ ਉਹ ਫੇਰ ਆ ਕਬੱਡੀ ਦੇ ਵਿੱਚੋਂ ਦਿਸਦਾ ਸੰਧੂ।
ਹੈਲੋ ਸਵਰਨੇ, ਇੱਕ ਮਿੰਟ। ਇਧਰ 6000 ਰੁਪਇਆ ਹੈਪੀ ਸਭਰਾਵਾਂ ਦੇ ਲਈ ਦਿਲਬਾਗ ਸੰਧੂ ਨਾਲ ਸਾਡੇ ਬੱਗੋ ਯੂਕੇ ਤੇ ਕਿੰਦੇ ਆੜਤੀਏ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਸੋਹਣ ਦੀ ਟੀਮ ਦਾ ਪ੍ਰਦਰਸ਼ਨ ਦੇਖ ਕੇ ਸੱਤਾ ਮਠੱਡਾ ਤੇ ਬਾਗੀ ਟਵਾਲ ਕਹਿੰਦੇ 1 ਲੱਖ ਰੁਪਇਆ ਦਵਾਂਗੇ ਸੁੱਖਾ ਚੱਕਾਂ ਵਾਲਾ।
ਵਾਹ ਜੀ ਵਾਹ, ਵੱਡੇ ਐਲਾਨ ਆਹ ਮੈਚ ਦਾ ਪ੍ਰਦਰਸ਼ਨ ਦੇਖ ਕੇ ਪ੍ਰਮੋਟਰ ਵੀਰਾਂ ਵੱਲੋਂ ਵੱਡੇ ਐਲਾਨ। 28 ਤੇ 30 ਦਾ ਅੰਕੜਾ, ਮਾਝਾ ਤੇ ਲੋਟਾਂ। ਹੋ ਕਬੱਡੀ ਦਾ ਜਹਾਜ਼ ਆ ਗਿਆ, ਹੋ ਲੋਟਾਂ ਵਾਲਿਓ, ਲੋਟਾਂ ਵਾਲਿਓ, ਜਹਾਜ਼ ਆ ਗਿਆ। ਆਹ ਸਾਹਮਣੇ ਜਹਾਜ਼ ਭੱਜ ਗਿਆ, ਜਹਾਜ਼ ਬਣ ਗਿਆ, ਆਹ ਮੇਲਾ ਬਣ ਗਿਆ ਮੇਰੇ ਮਿੱਤਰੋ। ਸਾਹਮਣੇ ਕਬੱਡੀ ਨਵੇਂ ਪਿੰਡੀਆ, ਮਨਜੀਤ ਪਾਉਣ ਦੇ ਲਈ ਵਾਧਾ ਕਮਾਲ, ਆ ਜਾ ਉੱਥੀ ਭਰਾ ਬਣ ਕੇ।
ਲਓ ਅਗਲੀ ਕਬੱਡੀ।
ਇਧਰ ਲੋਟਾਂ ਦੇ ਰੁੜਕੀ ਦੀ ਟੀਮ ਲਈ ਸ਼ੀਰਾ ਪੁਆਧੜਾ ਤੇ ਕੁਲਵਿੰਦਰ ਸੋਤਾ ਜੀ ਬੜੇ ਪਿੰਡ ਵਾਲੇ 8000 ਰੁਪਇਆ ਦੇ ਰਹੇ ਹੈ। ਸ਼ੀਰਾ ਪੁਆਧੜਾ ਤੇ ਕੁਲਵਿੰਦਰ ਸੋਤੇ ਉਹਨਾਂ ਵੱਲੋਂ 8000 ਮੇਰੇ ਵੀਰੋ।
ਲੋਪੋਂ ਵਾਲਿਆ ਪਾਲਾ ਵੀ ਆ ਗਿਆ, ਭਰਾ ਦੀ ਕਰਦੇ ਗੱਲ, ਅਮਨ ਲੋਪੋ ਨੂੰ ਬੇਨਤੀ ਹੈ।
ਲਓ ਸਿਰਾ ਸ਼ਰਨ ਹਾਂ ਵੀ ਜਲਾਲਪੁਰੀਆ ਪਾਲਾ ਪੁੱਜਿਆ ਇਹਦੇ ਮੇਲੇ ਤੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਜਲਾਲਪੁਰੀਆ ਪਾਲਾ ਵੀ ਪੁੱਜ ਗਿਆ।
ਬਲਵੀਰ ਸਿੰਘ ਦੁਨੀਆ ਦੇ ਵਿੱਚ ਨਾਮ ਹੈ ਜਲਾਲਪੁਰੀਏ ਪਾਲੇ ਦਾ, ਵੱਡਾ ਖਿਡਾਰੀ। ਨੰਗਲ ਅੰਬੀਆਂ ਵਾਲੇ ਨੇ ਇਸੇ ਗਰਾਊਂਡ ਦੇ ਵਿੱਚ ਵੱਡੀ ਗੱਡੀ ਦੇ ਕੇ ਸਨਮਾਨਿਆ ਪਾਲੇ ਨੂੰ। ਅੱਜ ਜਲਾਲਪੁਰੀਆ ਪਾਲਾ ਵੀ ਆਇਆ ਹੋਇਆ, ਵਿਸ਼ੇਸ਼ ਤੌਰ ਤੇ ਧੰਨਵਾਦ। ਸਵਰਨਿਆ ਕਰਦੇ ਗੱਲ ਯਾਰਾ।
ਹਾਓ ਧੰਨਵਾਦ ਜਲਾਲਪੁਰ ਦਾ ਪਾਲਾ ਵੀ ਔਰ ਬੱਗੇ ਪਿੰਡ ਦਾ ਦੁੱਲਾ ਵੀ ਅੱਜ ਬਹੁਤ ਵੱਡੀ ਹਾਜ਼ਰੀ ਲਗਵਾ ਗਿਆ। ਪਰ ਸਾਹਮਣੇ ਕਰੀਏ ਚੱਲਦੇ ਚੋਟੀ ਦੇ ਮੁਕਾਬਲੇ ਦੀ ਗੱਲ, ਉਹ ਘਰਾਚੋਂ ਵਾਲਾ 37, ਇੱਕ ਹੋਰ ਨੰਬਰ ਦਾ ਵਾਧਾ ਮੇਰੇ ਪੰਜਾਬੀ ਵੀਰਿਓ ਆਪਣੀ ਟੀਮ ਦੇ ਲਈ ਕਰ ਗਏ ਆ। ਔਰ ਅਗਲੀ ਕਬੱਡੀ ਪਾਉਣ ਲਈ ਮੰਨਾ ਲਾਲਪੁਰੀ ਆ ਗਿਆ। ਔਰ ਲੋਟਾਂ ਵਾਲਿਆਂ ਨੂੰ ਕਾਇ ਕਮਾਲ ਬਾਈ ਕਿ ਫੜਨ ਮੁੰਡੇ ਨੂੰ।
ਉਹ ਮੈਚ ਬਰਾਬਰੀ।
ਤੇ ਹੈ। ਉਹ ਸਿਰੇ ਦਾ ਮੈਚ ਅੱਜ ਦੇ ਇਸ ਕਬੱਡੀ ਕੱਪ ਦਾ, ਹਜੇ ਤਾਂ ਸੈਮੀ ਬਾਕੀ ਆ ਔਰ ਫਿਰ ਜਾ ਕੇ ਫਾਈਨਲ ਹੋਣਗੇ। ਉਹ ਦੇਖਿਓ, ਉਹ ਉਖੜਦੇ ਪੈਰ, ਕੀਤੀ ਕੋਸ਼ਿਸ਼, ਕੀਤੀ ਟਰਾਈ। ਉਹ ਕਬੱਡੀ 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 ਕਬੱਡੀ। ਉਹ ਹੁੱਲੇ ਹੁਲਾਰੇ ਦਰਸ਼ਕਾਂ ਦੇ ਵਿੱਚ, ਉਹ ਨਾਲ ਦੇ ਕੂਹਣੀ ਵੱਜਦੀ ਹੈ ਕਿ ਨਹੀਂ?
ਗਾਲਬ ਸਾਹਿਬ, ਮੈਂ ਸ਼ੰਕਰ ਕੋਲੇ ਖੜਾ, ਸ਼ੰਕਰ ਕਹਿੰਦਾ ਆਹ ਜਾਫੀ ਕਿੱਥੋਂ ਲੱਭ ਲਿਆਂਦੇ, ਮੁੰਡੇ ਸਿਰਾ ਕਰੀ ਜਾਂਦੇ ਐ। ਬਲਵੀਰ ਸਿੰਘ ਜੀ ਰਾਹੋਂ ਵੱਲੋਂ 5000 ਰੁੜਕੀ ਲੋਟਾਂ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ 5000 ਦਿੱਤਾ ਜਾਵੇਗਾ। ਨੰਗਲ ਅੰਬੀਆਂ ਕਬੱਡੀ ਕੱਪ ਦੇ ਆਇਆਂ ਦਾ ਮੈਚ ਨੇ ਮੁੱਲ ਮੋੜਿਆ ਤੇ ਤਾੜੀਆਂ ਮਾਰੋ ਜ਼ੋਰਦਾਰ।
ਆਓ ਤਾੜੀਆਂ ਵੱਜਦੀਆਂ, ਤਾੜੀਆਂ ਵੱਜਦੀਆਂ, ਸੁਪਰ ਕੱਪ ਖੇਡਿਆ ਜਾ ਰਿਹਾ ਨੰਗਲ ਅੰਬੀਆਂ ਦਾ। ਦੇਖੋ ਗੱਜਣਾ, ਦੇਖੋ ਗੱਜਣਾ, ਡੇਰੇ ਬਾਬੇ ਨਾਨਕ ਦੀ ਧਰਤੀ ਦਾ ਦੂਜੇ ਬੰਨੇ। ਆਓ ਬਾਈ ਲੋਟਾਂ ਵਾਲਿਆ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਜਾਨ ਵਾਲੀ ਆ ਮੁੰਡੇ 'ਚ, ਕੀ ਕਰੇ, ਭੱਜ ਗਿਆ। ਉਹ ਸਾਹਮਣੇ ਕਬੱਡੀ ਪੈ ਗਈ ਕਮਾਲ ਵੀਰੇ, ਆ ਜਾ ਉੱਥੇ।
ਲੋ ਅਗਲੀ ਕਬੱਡੀ ਮੈਦਾਨ ਦੇ ਵਿੱਚ ਪੈ ਗਈ ਹੈ। ਉਹ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਲਓ ਡਿਸਪਲਿਨ ਵੀ ਫਾਲੋ ਕੀਤਾ ਜਾ ਰਿਹਾ ਹੈ। ਉਹ ਪਈ ਹੋਈ ਕਬੱਡੀ ਦੇ ਉੱਪਰ ਉਹ ਬਾਬੇ ਫਰੀਦ ਦੀ ਧਰਤੀ ਦਾ ਕਹਿੰਦੇ ਸ਼ਰਨਾ ਡੱਗੋ ਵਾਲਾ, ਉਹ ਧੂੜ ਉੱਡਦੀ ਹੈ ਗੋਲ ਜੇ ਦਾਇਰੇ ਦੇ ਵਿੱਚ। ਉਹ ਤਾੜੀ ਵੱਜਦੀ ਹੈ, ਤਾੜੀ ਵੱਜਦੀ।